ਹੋਰ ਲਿਆ ਬਸ ਹੁਣ ਹੈ ਨਾ ਕਦਾਈ। ਚੱਲ ਆ ਇੱਕ ਉਹਨਾਂ ਉਹਨੂੰ ਨਹੀਂ ਜਾਣਾ ਉਧਰ, ਪਿੰਨ ਪਾਈ ਹੋਈ ਆ।
ਚੱਲ ਇੱਧਰ ਆ।
ਕੋਈ ਨਹੀਂ, ਮਾਰ ਜੰਗਾਲ ਤੇ ਤਾਂ।
ਬਾਕੀ ਹੈ ਹੀ ਸਹੀ ਆ ਸਾਰਾ ਸਿਸਟਮ ਇੱਥੇ। ਬਾਈ ਦੀ ਫਿਟਿੰਗ ਆਪਾਂ ਕਰ ਦਿੱਤੀ ਆ। ਆਹ ਦੇਖੋ ਹੁਣ, ਆਹ ਠੀਕ ਆ ਵਰਤੇ।
ਹਾਂਜੀ ਹਾਂਜੀ।
ਅਜੀਤ ਨਾਲ ਨਹੀਂ ਲੱਗਦਾ, ਸਹੀ ਆ ਬਾਈ ਇੰਨੇ। ਹਾਂਜੀ ਵੀਰ ਜੀ, ਆਪਣੇ ਆਲੂ ਵਾਲੀ ਮਸ਼ੀਨ ਦੇ ਨਾ ਖਾਦ ਵਾਲੇ ਜਾਮ ਜੇ ਹੋ ਗਏ ਆ, ਜਾਮ ਘੁੰਮਦੇ ਆ। ਧੋਤੀ ਤਾਂ ਬਹੁਤ ਵਧੀਆ ਤਰ੍ਹਾਂ ਹੀ, ਇਹਦੇ ਨਾ ਕੱਪਾਂ ਇੱਥੇ ਇਹਨਾਂ 'ਚ ਖਾਦ ਜਮਾ ਹੋ ਜਾਂਦੀ ਆ, ਪਤਾ ਨਹੀਂ ਲੱਗਾ ਸਾਨੂੰ। ਇਹਨੂੰ ਹੁਣ ਆਪਾਂ ਪੂਰੇ ਦਾ ਪੂਰੇ ਉਤਾਰ ਲੈਣਾ ਖਾਦ ਵਾਲੇ ਪਿਸਤੌਲਾਂ ਨੂੰ। ਇਹਨਾਂ ਨੂੰ ਪੂਰੇ ਆਪਾਂ ਥੱਲੇ ਲਾ ਕੇ ਕੱਲੇ ਕੱਲੇ ਪਿੰਨ ਕੱਢ ਕੇ ਸਾਫ਼ ਕਰਕੇ ਲਾ ਦੇਣਾ ਇਹਨੂੰ। ਇਹ ਮਸ਼ੀਨ ਆਪਾਂ ਵੀਰ ਜੀ ਪਿਛਲੇ ਸਾਲ ਹੀ ਲਈ ਆ, ਰਾਮਾ ਝੰਡੂ ਵਾਲਿਆਂ ਦੀ ਮਸ਼ੀਨ ਬਹੁਤ ਸੈੱਟ ਚੱਲੀ ਆ। ਜਿੰਨਾ ਮਰਜ਼ੀ ਬੀ ਪਾ ਲਓ, ਜਿੰਨੀ ਮਰਜ਼ੀ ਵੀਰ ਜੀ ਖਾਦ ਪਾ ਲਓ ਇਹਦੇ ਨਾਲ। ਤੇ ਆਪਣਾ ਆਹ ਇਕਵੰਜਾ ਚਾਰ ਇਸੇ ਕੰਮ ਨੂੰ ਹੀ ਲਿਆ ਸੀ ਜੀ, ਆਲੂ ਲਾਉਣ ਨੂੰ। ਇਹਦੇ ਕੰਮ ਆ ਸਾਰੇ ਆਲੂ ਲਾਉਣ ਦਾ। ਤੇ ਹੁਣ ਮੈਂ ਕਿਹਾ ਵਿਹਲੇ ਸੀ, ਰਿਪੇਅਰ ਕਰ ਲਈਏ, ਕੋਈ ਫਾਲੇ ਪਾਉਣੇ ਸੀ ਇਹਦੇ ਪਿਛਲੇ। ਹੁਣ ਘੁਮਾਈ ਆ ਤੇ ਘੁੰਮੀ ਨਹੀਂ ਗਈ ਇਹ, ਟਾਇਟ ਘੁੰਮਦੀ ਆ। ਪਿਸਤੌਲ ਜਾਮ ਆ, ਖੜੀ ਰਹੀ ਆ ਹੁਣ ਉੱਦਾਂ ਖੜੀ ਤੇ ਸ਼ੈੱਡ ਵਿੱਚ ਹੀ ਸੀਗੀ, ਪਰ ਪਿਸਤੌਲ ਜਾਮ ਹੋ ਗਿਆ। ਮੈਂ ਕਿਹਾ ਹੁਣ ਵਿਹਲੇ ਹੈਗੇ ਆ, ਅੱਜ ਕਰ ਹੀ ਲਈਏ ਕੰਮ, ਮੁੜ ਕੇ ਟਾਈਮ ਫੇਰ ਨਹੀਂ ਲੱਗਣਾ। ਕੰਮ ਸ਼ੁਰੂ ਹੋ ਜਾਣੇ ਮੁੜ ਕੇ ਆਪਣੇ ਝੋਨਾ ਵਢਾਈ ਤੇ ਫੇਰ ਟਾਈਮ ਹੀ ਨਹੀਂ ਲੱਗਣਾ। ਖੋਲੋ ਖੋਲੋ, ਲਾ ਮਸ਼ੀਨ।
ਅਰੇ ਲਾ ਉੱਥੇ।
ਆਪਣੇ ਕੋਲ ਆ ਡਰਿੱਲ ਹੈਗੀ ਇਲੈਕਟ੍ਰੋਨਿਕ, ਮਿੰਟੋ ਮਿੰਟੀ ਖੋਲ ਕੇ ਪਰੇ ਮਾਰਨੇ ਨਾਲ ਆਪਾਂ। ਪਰਤ ਲਾ, ਤਾਰ ਲਾ,
ਮੈਂ ਅਰੇ ਦਾ ਚਵਾ ਨਿਕਲ ਗਿਆ ਵਾ।
ਤਾਰ ਲਾ ਕਾਕਾ। ਉਹ ਬਾਅਦ ਚ ਬਾਲੀ ਨਾ, ਕੋਈ ਨਹੀਂ, ਪਹਿਲਾਂ ਤਾਰ ਲਾ ਲਾ। ਬਾਹਰ ਲਾ ਦੇ ਜੀਤ, ਲਾ ਦੇ ਤੂੰ ਇਹਨੂੰ, ਲਾ ਦੇ ਪੱਖੇ ਨੂੰ। ਬਾਲੀ ਗੱਲ ਆ, ਵਿੱਚੇ ਲੱਗ ਜੂ ਤਾਰ। ਇਹ ਪੱਖੇ ਦੇ ਨਾਲ ਹੀ ਦੇ ਵਿੱਚ ਤਾਰ ਸ਼ੂ ਕੱਢ ਲਾ ਬਾਹਰ। ਮੋਰੇ ਉਹਨਾਂ ਕੱਲਾ ਪਿੱਤਲ ਦੇ ਵਿੱਚ ਵਾੜੀ, ਪਲਾਸਟਿਕ ਵਾਲੀ ਤਾਰ ਨਾ ਵਿੱਚ ਵਾੜੀ ਜੀਤ। ਦੋਨੋਂ ਪਿੱਤਲ ਵਿੱਚ ਵੜ ਕੇ ਉੱਪਰ ਦੀ ਸ਼ੂ ਲਾ ਦੇ, ਲਾ ਦੇ ਇਹਨੂੰ ਸ਼ੂ ਨੂੰ। ਚੱਲ ਮਿੰਟੋ ਮਿੰਟੀ ਮਿੰਟ ਤੂੰ ਪਾ ਚਾਬੀ, ਮਿੰਟੋ ਮਿੰਟੀ ਖੋਲ ਕੇ ਪਰੇ ਮਾਰਨਾ, ਮਿੰਟ ਦੋ ਲੱਗਣੇ ਆ। ਚਲਾ ਕੇ ਦੇਖ ਭਰਤ। ਨਹੀਂ ਪੱਖਾ ਕਿਹੜਾ ਚੱਲਿਆ? ਉਹਨੂੰ ਨਹੀਂ ਜਾਣਾ ਉਧਰ, ਪਿੰਨ ਪਾਈ ਹੋਈ ਆ।
ਕੋਈ ਨਹੀਂ, ਮਾਰ ਜੰਗਾਲ ਤੇ ਤਾਂ ਆਊਗਾ। ਚਲੋ ਹੁਣ ਮਾਰੋ ਹੁਣ ਉਹਨੂੰ।
ਚੱਲ ਜੀ ਕਰ ਪੁੱਟਾ, ਰੱਖ ਦੇ, ਰੱਖ ਦੇ। ਕੋਈ ਨੂੰ ਕਰ ਮੇਰੇ ਵੱਲ ਨੂੰ। ਲੋਕ ਵਿੱਚ ਪਾ, ਲੋਕ ਵਿੱਚ ਪਾ ਦੇ। ਛੋਟਾ ਪੈਣਾ, ਛੋਟਾ ਕਰ। ਛੋਟਾ ਕਿੱਥੇ ਆ? ਹੋਰ ਆਉਂਦੇ, ਹੋਰ ਆਉਂਦੇ। ਹੁਣ ਕਿੱਥੇ ਮਾਰਾਂ ਮੈਂ?
ਤੇ ਇਹ ਮਾਰੋ।
ਉਹ ਇੱਥੇ ਨਾ ਮਾਰਾਂ।
ਨਹੀਂ ਨਹੀਂ, ਉਹ ਫਿਰ ਪਿੰਨ ਪਾਈ ਵੀ ਤੁਰਨਾ ਹੀ ਤਾਈਓ ਨਹੀਂ ਆਹ ਤੁਰਿਆ ਸੀਗਾ ਪਿੰਨ ਦਾ ਕਰਕੇ।
ਤੁਰ ਪਿਆ, ਤੁਰ ਪਿਆ ਤੇ ਤੁਰ ਪਿਆ।
ਇਹ ਤਾਂ ਔਰ ਚੇਕ ਦੇ ਲਾਗੇ ਨਾ ਮਾਰੋ,
ਇੱਕ ਤੋਂ ਆਸੇ ਪਾਸੇ ਕਰ ਲਾ।
ਇੱਧਰ ਵੀ ਮਾਰੋ ਸੱਟ।
ਘੁਮਾ, ਘੁਮਾ।
ਇੱਥੇ ਹੀ ਮਾਰੋ, ਇਹਦੇ ਤੇ ਨਾ ਮਾਰੋ, ਇੱਥੇ ਮਾਰ ਲਓ। ਇਹ ਕਿਹੜਾ ਟੁੱਟ ਚੱਲਾ।
ਨਹੀਂ ਨਹੀਂ, ਇੱਥੇ ਸੱਟ ਦੀ ਸੀ ਵੀ ਦੀ ਉੱਥੇ ਆਵਾਜ਼ ਹੀ ਬਦਲ ਜਾਂਦੀ ਸਾਲੇ ਦੀ। ਲੈ ਪੱਟਿਆ ਗਿਆ ਸਾਰਾ ਹੀ।
ਆ ਗਿਆ ਬਾਹਰ। ਇਹ ਰਾਤ ਚੌਕ ਤੋਂ ਬਿਨਾਂ ਨਹੀਂ ਪੱਟਦੀ।
ਚੱਕ।
ਇਹਨੂੰ ਨਾ ਰੇਗ ਮਾਰ ਲੈ ਕੇ ਰਗੜ ਲਈਏ ਐ ਸਾਰਾ ਇਹਨੂੰ।
ਪਾ ਪਾ ਪਾ, ਤੂੰ ਰੇਗ ਮਾਰ ਆ ਦੇ ਪਾ। ਇੱਕ ਮਿੰਟ ਰੁਕ ਜਾ।
ਰੇਗ ਮਾਰ।
ਪਾ ਪਾ ਤੂੰ ਪਾ ਪਾ।
ਪਰ ਤਾਂ ਉਹਦੇ ਰੇਗ ਮਾਰ ਪਿਆ ਲੈ ਕੇ ਆ ਜਾ।
ਜਾ ਲੈ ਗਿਆ, ਕਿੱਥੇ ਪਿਆ?
ਉਹ ਦੇਖ।
ਆ ਪਾ ਤੁਸੀਂ।
ਐਡਾ ਔਰਸਾ ਜਿੱਥੇ ਖੜਾ ਜੀ। ਰੇਗ ਮਾਰ।
ਆਹ ਕਰ ਦੇ। ਹੂੰ, ਬਸ ਹੋ ਗਿਆ ਹੁਣ ਫਿੱਟ।
ਹੋਰ
ਹੁਣ ਤਾਂ ਪੰਜ ਮਿੰਟ ਲੱਗਣੇ ਬਸ। ਪਹਿਲਾਂ ਆਪਾਂ ਟਾਂਕੇ ਨਾ ਸਾਈਡਾਂ ਵਾਲੇ ਪਾ ਕੇ ਚੈਨ ਚੜਾ ਕੇ ਘੁਮਾ ਕੇ ਦੇਖ ਲੈ ਇਹਨੂੰ।
ਹੋਰ ਹੋਰ ਹੁਣੇ ਟੰਗ ਦੇਣਾ।
ਇੱਕ ਪਿੰਨ ਹੈ ਨਹੀਂ ਯਾਰ, ਸਪਿਲਟ ਪਿੰਨ ਚਾਹੀਦੀ ਪਤਾ ਆਪਾਂ ਨੂੰ ਇੱਕ।
ਲਿਆਵਾਂ ਦੁਕਾਨ ਤੋਂ?
ਕਿੱਥੋਂ ਲਿਆਉਂਗਾ? ਨਹੀਂ ਨਹੀਂ, ਇੱਕ ਪਿੰਨ ਇੱਥੋਂ ਲੱਭ ਜਾਣੀ ਆ।
ਉਹ ਉੱਥੇ ਹੋਣਾ।
ਇੱਕ ਹੀ ਚਾਹੀਦੀ ਆ ਇਹਦੇ ਨਾਲ ਦੀ ਮੋਟੀ।
ਮਸ਼ੀਨ 'ਚ ਹੁਣ ਪੁਆਇੰਟ ਤੇ ਹੋਣਾ।
ਹੈਂ, ਜਾਂ ਪਰ ਉੱਥੇ ਦੇਖ ਕੇ ਲਿਆਈ ਤੇ ਜਾ ਉਧਰ ਨੂੰ ਰਾਣੇ ਭਾਈ ਕੋਲੋਂ।
ਉੱਥੇ ਹੋਣਾ ਵਾ।
ਨਾ।
ਤੇ ਤੂੰ ਸੋਨੂੰ ਗਈ ਗੇ।
ਵੀਰੇ ਦਾ ਫੋਨ ਆਇਆ, ਉਹ ਕਹਿੰਦਾ ਰਹਿਣ ਦੇ, ਕਹਿੰਦਾ ਲੱਭ ਗਈ ਲੱਗੀ।
ਉਹ ਤੁਹਾਨੂੰ ਮੈਂ ਬਾਅਦ ਚੋਂ ਫੋਨ ਕੀਤਾ, ਤੁਸੀਂ ਉਦੋਂ ਕੀ ਕਰਦੇ ਸੀਗੇ?
ਉਦੋਂ ਫਾਟਕ ਤੇ ਖਲੋਤੇ ਸੀਗੇ ਅਸੀਂ।
ਨਾਲੇ ਤੁਸੀਂ ਗਏ ਲੈਣ, ਅੱਧਾ ਘੰਟਾ ਲਾਤਾ ਤੁਸੀਂ।
ਜਾਣੇ ਪਏ ਸੀਗੇ, ਹਲੇ ਰਾਹ 'ਚ ਸੀਗੇ।
ਕਿਉਂ ਜਾਣੇ ਕਿਉਂ ਪਈ ਆਉਂਦੇ ਪਏ ਤੁਸੀਂ?
ਨਹੀਂ ਨਹੀਂ, ਉਦੋਂ ਜਾਣੇ ਜਾਣੇ ਪਏ ਸੀ, ਮੁੜ ਕੇ ਵੀਰਾ ਕਹਿੰਦਾ ਵਿਪਨ ਦੇ ਉਹ ਸਪਰੇਅ ਲਿਆ ਟੈਸਟ ਆਫ, ਅਸੀਂ ਉਧਰ ਚੜਾਂਗੇ ਸਿੱਧੇ।
ਘੰਟਾ ਦੇ ਹੋ ਗਏ। ਹਾਂ, ਲੱਗ ਨਹੀਂ ਲੱਗਦਾ ਯਾਰ। ਹਾਂ,
ਮੈਂ
ਉਹ ਤੋਂ ਬਾਅਦ ਚ ਕਰਨ ਨੂੰ ਮੈਂ ਕਿਹਾ ਸੀ, ਮੈਂ ਕਿਹਾ ਰਹਿਣ ਦੇ, ਹੁਣ ਸਰ ਗਿਆ ਵਾ।
ਆਹੋ, ਉਦੋਂ ਹਲੇ ਬਾਅਦ ਜਾਣੇ ਪਏ ਸੀ, ਫਾਟਕ ਤੇ ਖੜੇ ਸੀਗੇ, ਫਾਟਕ ਹੀ ਬੜੇ ਬੰਦ ਹੁੰਦੇ। ਨਟ ਹੀ ਬੜੇ ਬਰੀਕ ਦਿੱਤੇ ਹੋਏ ਇਹਨੂੰ ਐ ਲੱਗੀ ਲੈਣਾ।
ਮੈਂ ਪਤਾ ਨਹੀਂ ਕਿੱਦਾਂ ਪੈ ਗਏ, ਪੈ ਗਏ ਜਿੰਨੇ ਪੈ ਗਏ ਪੈ ਗਏ। ਤਾਂ ਹੋ ਗਿਆ ਛੇ ਇੱਕ ਨੰਬਰ ਘੁਮਾਤਾ ਉਹਨੇ ਨਾ ਪੈ ਗਿਆ ਬਸ। ਉਹ ਰੱਖ ਲਾ, ਗੁੱਟ ਰੱਖ ਲਾ, ਰੱਖ ਲੈ ਇੱਥੇ ਰੱਖ, ਛੱਡ ਦੇ ਬਸ ਉੱਥੇ। ਕਿਹੜੀ ਲੱਭੀ ਤੈਨੂੰ? ਉਹ ਪਾ ਪਤਲੀ ਲਿਆ।
ਨਹੀਂ, ਅਜੇ ਵੀ ਕਿੱਥੇ ਹੋਣਾ।
ਉਹ ਰੁਕ ਜਾ ਫਿਰ ਤੂੰ ਭਰਾਵਾ। ਉਹ
ਮੜਾ ਮੜਾ ਹੋਰ ਜਾਂਦਾ।
ਦੇਖੋ
ਇੱਕ ਮਿੰਟ ਜੀ ਤੋਂ ਕਿੱਥੇ ਰੱਖਿਆ ਆ ਜੀ ਪਰਤ ਬਣਾਈ ਇਧਰੋਂ ਸਮਾਨ।
ਕਿਹੜਾ
ਉਹ ਗਰਾਰੀ ਵਾਲੀ ਫੜਾ ਕੋਂ ਜੀ, ਰੁਕ ਜਾ, ਮੈਂ ਦੱਸਦਾ ਬਾਅਦ ਚ ਖਿੱਚ ਲਈ ਨਹੀਂ ਕਿੰਨੀ ਤੇਰੇ ਨੂੰ। ਪਹਿਲੋਂ ਆ ਚੀਜ਼ ਪੈਣੀ ਆਪਾਂ ਤਾਈਓ ਲੱਗਿਆ ਮੈਂ, ਰੁਕ ਜਾ।
ਬੱਲੋ
ਅਜੀਤ, ਇੱਕ ਸੈਕਿੰਡ ਰੁਕ ਜਾ। ਇਹ ਝਰੀ ਦੇ ਵਿੱਚ ਕੀ ਦਿੱਤਾ?
ਫੇਰ ਰੱਬ ਹੀ ਜਾਣਦਾ।
ਉਹ ਹੈਗਾ ਹੈਗਾ ਕਾਟਰਾ ਭਰਾਵਾ, ਕਾਟਰਾ। ਰੱਬ ਰੁੱਬ ਨਹੀਂ ਆਉਂਦਾ, ਬੰਦੇ ਹੀ ਜਾਣਦੇ ਨੇ।
ਅੱਛਾ, ਮਿੱਠੂ ਵੀ ਜਾਂਦਾ ਵਾ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਮਿੱਠੂ ਦੇਖਦਾ ਪਿਆ ਮੂੰਹ ਬਣਾ ਕੇ।
ਹਾਂ ਯਾਰ ਨਾ ਆ ਬੈਠ ਪਊ ਨਹੀਂ ਆਵੇ। ਚੱਲ ਜੂ ਐਤਕੀ, ਚੱਲ ਜੂ ਐਤਕੀ ਨਾ, ਚਲਾ ਦਵਾਂਗੇ ਕੋਈ ਨਹੀਂ।
ਚੱਲ ਹੀ ਜਾਣਾ ਕੋਈ ਨਾ, ਅਗਲੀ ਵਾਰੀ ਗਰੀਸ ਕਰ ਦਾਂਗੇ।
ਇੱਕ ਮਿੰਟ ਰੁਕ ਜਾ ਜੀਤ,
ਰੁਕ ਜਾਵਾਂ ਨਹੀਂ ਮੈਂ ਇੱਕ ਮਿੰਟ।
ਇੱਕ ਮਿੰਟ ਮੈਨੂੰ ਪਾ ਲੈਣ ਦੇ ਜੀਤ। ਪਰ ਤਾਂ ਇਧਰੋਂ ਮਿੱਠੂ ਚੱਕ ਕੇ ਰੱਖ ਇਧਰੋਂ।
ਇੱਧਰ ਆ। ਹਾਂ, ਤੇਤੋਂ ਨਹੀਂ ਪੈਂਦਾ ਪਿਆ। ਪੈਂਦਾ ਪਹਿਲਾਂ ਇੱਕ ਬੰਨੇ ਨੂੰ ਪਾ ਲਈਏ।
ਪਕੜ ਕੇ ਰੱਖ, ਪਕੜ ਲਾ।
ਲੋਹਾ ਲੋਹਾ
ਇੱਕ ਮਿੰਟ ਥੱਲੇ ਕਰ, ਰੁਕ ਜਾ
ਪਲਾਸਟਿਕ ਪਲਾਸਟਿਕ ਦੇਣਾ ਇਹ।
ਹੂੰ।
ਯਾਰ। ਇਹ ਨਟ ਕਿਉਂ ਨਹੀਂ ਨਾ ਅਜੇ ਢਿਮਰੀਆਂ ਅੰਦਰ ਬਾਹਰ ਸੀ ਨਾ ਇਹਦੀਆਂ।
ਕਿਆ ਵਧੀਆ।
ਹਾਂ ਜੀਤ, ਇਹ ਨਟ ਕਹਾਂ ਨਿਕਲੇ ਸੀ ਯਾਰ?
ਹਾਂ। ਨਾਟਕ ਕੀ ਨਿਕਲੇ।
ਨਹੀਂ ਜਾਏ ਸੀ ਨਟ ਅੰਦਰ। ਨਟ ਕਹਾਂ ਜਾਏ ਸੀ ਯਾਰ? ਯਾਰ ਕੱਢੇ ਤਾਂ ਮੈਂ ਇੱਥੋਂ। ਲੰਬਾ ਨਾਟਾ ਲੰਬਾ, ਉਹ ਦੋ ਵਾਰ ਵਾਲਾ, ਉਹ ਪਰੇ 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 ਨਾਲ ਉਹਦੇ ਆ ਆ।
ਆ ਹਾਂ।
ਇਹ ਫਿਰ ਸੇਮ ਹੀ ਹੋਊਗਾ ਨਟ ਸਾਰੀ। ਇਹਨਾਂ 'ਚ ਕਿਹੜਾ ਫਰਕ ਆ?
ਹੂੰ, ਸੇਮ ਹੀ ਹੋਣੇ ਆ।
ਜ਼ਿਆਦਾ ਜੰਗਾਲਾ ਪਿਆ, ਖਾਦ ਵਾਲਾ ਲੱਗਦਾ ਮੈਨੂੰ।
ਉਹ ਏਡਾ ਲੰਬਾ, ਇਹ ਤਾਂ ਵਿਚਾਲੇ ਉਧਰ ਨੂੰ ਚਲੇ ਗਏ।
ਲੰਮ ਲੰਮੇ ਲੰਬਾ ਹੀ ਪੈਣਾ ਭਰਾਵਾ, ਇਹ ਪੂਰਾ ਹੀ ਹੋਣਾ ਮਸਾਂ। ਜ਼ਿਆਦਾ ਲੰਬਾ ਲੰਬਾ ਨਹੀਂ ਹੈਗਾ ਇਹ। ਇਹ ਮਸਾਂ ਹੀ ਪੂਰਾ ਹੋਣਾ ਦੇਖੀ। ਬਸ ਹੋਣਾ ਵਾ।
ਹਾਂਜੀ ਹਾਂਜੀ।
ਕੱਟ ਕੱਟ ਕੇ ਪਤਾ ਬਣਾਈ, ਐਡਿਟ ਕਰਨੀ ਸੌਖੀ ਰਹਿੰਦੀ ਆ। ਨਾਟ ਇਹੀ ਆ, ਪਰ ਸੇਕ ਨਹੀਂ ਕੀਤਾ ਹੁੰਦਾ ਪੂਰਾ। ਪੈਣਾ ਹੀ ਨਟ ਪੈਣਾ। ਲਾ ਪੈ ਗਿਆ ਕਮੈਂਟ ਆ ਲੈ ਚੱਕ। ਪੂਰਾ ਆਇਆ, ਦੇਖ ਲੈ ਇੱਧਰ। ਪੂਰਾ ਆਇਆ ਕਿ ਨਹੀਂ? ਫੜ ਤੇਰਾ ਚਾਬੀ ਤੋਂ ਕੱਸਣ ਵਾਲੀ ਨੂੰ।
ਇਹਦਾ ਕੁੰਜ ਕਰ ਲਾਂ ਅੰਕਲ।
ਹਟ ਵੇ ਹਟ।
ਤੇਰਾਂ ਚਾਬੀ ਪਕੜ, ਕੋਈ ਘੁੰਮੇ ਨਹੀਂ ਗਏ।
ਤੇਰਾਂ ਦਾ ਵੀ ਚੌਦਾਂ ਦਾ ਪੈਣਾ ਲੱਗਦਾ।
ਤੇਰਾਂ ਚੌਦਾਂ ਦੀ, ਤੇਰਾਂ ਦੀ ਪੈਣੀ ਇਹਨੂੰ ਦੀ ਗੋਟੀ ਫਾਲਾ ਫਿਰ। ਚੌਦਾਂ ਦੀ ਨੇ ਕਿੱਥੇ ਪੈਣੀ? ਲੈ ਚੌਦਾਂ ਦਾ ਹੀ ਆ ਤੂੰ। ਤੇਰਾਂ ਦੀ ਚਾਬੀ ਰਾਤ ਪਈ ਸੀ ਨਾ ਇੱਥੇ। ਹਾਂ ਓਏ, ਲਿਆ ਫਿਰ ਉਰੇ। ਨਾਲੇ ਆ ਬਾਹਰ ਬਾਹਰ ਹੋਣਾ ਟਿੱਕੀ ਆ ਤੇਰਾ, ਇਹਦੇ ਬਾਹਰ ਲਾਉਣੀ ਆ ਟਿੱਕੀ। ਇਹ ਪੱਖਾ ਹੀ ਲਾ ਲੈਂਦੇ ਉਨੀ ਦੇਰ ਤੇ ਪੱਖਾ ਹੀ ਲਿਆ। ਮਿੱਠੂ ਕੂਲਰ ਰੇੜ ਕੇ ਲਿਆ ਇੱਧਰ। ਉਤਰਾਂ ਤੇਰੇ ਗਾਨਾਂ ਵਾਲਾ ਤਾਰ ਉਤਾਰ ਕੇ ਉਹਨੂੰ ਲਗਾ ਲੈ। ਕਿਹੜਾ ਨਾਟਕ ਕੱਸਣ ਦੇ ਆਪਾਂ? ਜਲਦੀ ਲਿਆ ਰੇੜ ਕੇ। ਪਰ ਤੂੰ ਬੰਦ ਕਰ ਲਾ, ਪਰ ਦੋ ਮਿੰਟ ਲੈ। ਕਿੰਨੇ ਮਿੰਟ ਦੇ ਬਣੇ ਮੈਨੂੰ ਦੱਸ ਪਹਿਲਾਂ।
ਆਹ ਲਾ ਕੇ ਫੋਨ ਰੱਖਣਾ ਵਾ।
ਨਹੀਂ ਆ ਪਹਿਲੋਂ ਜੀਤ ਉਹ ਇੱਕ ਤਾਂ ਪਾਉਣਾ ਹੀ ਬਣਾ ਵੱਡਾ, ਇੱਕ ਪਾਲਾ ਦੇ।
ਉਹ ਜੀ ਕੱਸਿਆ ਗਿਆ ਹੁਣ ਬਸ।
ਕਰੋਸ ਵਾਲੇ ਲੈ ਕੇ ਮੈਂ ਕਹਿੰਦਾ ਪਹਿਲਾਂ ਅੰਦਰਲੇ ਕੱਸ ਲਈਏ। ਅੰਦਰਲੇ ਪਾ, ਕਰੋਸ ਵਾਲਾ ਲਿਆ, ਉਹਦੇ ਕਰੋਸ ਪਿਆ ਲਿਆ, ਨਾਲ ਲਾ- ਰਾੜ ਲਿਆ ਬੰਦਾ ਤਾਂ ਤੈਨੂੰ ਲਿਆ। ਤੂੰ ਅੰਦਰ ਵੜ ਜਾ, ਮੈਂ ਨਾਲ ਲਾ ਕੇ ਕਸਾਉਣਾ ਤੇਰੇ। ਤੂੰ ਫੜ ਕੇ ਰੱਖੀ। ਲਿਆ ਲਿਆ, ਜਲਦੀ ਕਰ, ਜਲਦੀ ਨਹੀਂ ਰਾਵਣਾ। ਟੂਬ ਜਗਾ ਕੇ ਪਰ ਜਲਦੀ
ਨਹੀਂ ਖੋਲਾ।
ਦੇ ਚਾ ਦੇ ਦੇ।
ਟੂਬ ਜਗਾ, ਟੂਬ
ਤੈਨੂੰ ਤੇਰਾਂ ਦਾ ਦਿੰਦਾ ਇਹਨੂੰ।
ਦੇ ਦੇ ਜਲਦੀ ਦੇ ਮਸ਼ੀਨ ਲਿਆ ਤੂੰ। ਤੇਰਾ ਜੀ ਤੇ ਪਈ ਜਾਂਦੀ ਹੋਣੀ। ਤੂੰ ਕਰ ਦਿਆ ਨਾ ਟੋਣ ਮਰਨਾ ਨਹੀਂ ਜੇ ਬੋਰੀ ਥੱਲੇ ਦੇਖ ਯਾਰ।
ਚੱਕੀ ਤੂੰ ਆ ਮੇਰੇ ਕੋਲ ਕਿਧਰ ਆ ਤੂੰ? ਮੈਂ ਤਾਂ ਫੜਿਆ ਹੁਣ ਚਾਬੀ। ਇਧਰੋਂ ਕੱਸ ਕੇ ਗਿਆ ਯਾਰ ਤੂੰ ਨਾਲ।
ਤੇ ਚੌਦਾਂ ਦਾ ਚਾਬੀ ਹੈਗਾ ਵਾ।
ਤੇਰਾਂ ਦੀ ਵਿੱਚ ਤੇ ਨਹੀਂ ਮਿੱਟੂ?
ਨਹੀਂ।
ਟਰੈਕਟਰ 'ਚ ਕਿੱਥੋਂ ਰਾਤਾ ਯਾਰ ਤੂੰ? ਕੱਪੜੇ ਥੱਲੇ ਦੇਖ ਲੋ
ਕੱਪੜੇ ਥੱਲੇ ਨਹੀਂ ਹੈਗਾ।
ਯਾਰ। ਯਾਰ ਕੁਛ ਨਹੀਂ ਤੇਰਾ ਹਾਲ। ਉਹਨਾਂ ਸੌਰੀ ਦਾ ਤੂੰ ਨਾੜ ਕੱਸ ਕੇ ਗਿਆ ਚਾਬੀ ਨਾਲ। ਇੱਕੋ ਚਾਬੀ ਥੋੜਾ ਜਿਹਾ। ਬਸ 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 ਬਸ, ਕੱਢ ਦੇ ਨਾਲ ਲੈ ਨੂੰ ਪਾ। ਰੁਕ ਜਾ, ਚੱਲ, ਚੱਕ ਚੱਕ ਜੀ, ਪਾ ਲੈ ਮਿੱਟੂ। ਚੱਲ ਚੱਲ ਚੱਲ, ਬਸ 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 ਬਸ, ਚੱਲ ਮਿੱਟੂ ਅਗਲੇ ਨੂੰ। ਰੁਕ ਜਾ ਰੁਕ ਜਾ, ਚੱਲ ਚੱਕ ਜੀ, ਦੇਖੋ ਦੇਖ ਤੂੰ ਚੱਕ ਚੱਕ ਤਾਂ ਪੈ ਗਿਆ ਮਿੱਟੂ।
ਪੈ ਗਿਆ ਮਿੱਠੂ।
ਚੱਲ ਚੱਲ ਜੀ,
ਹੋਰ ਥੋੜਾ ਜਿਹਾ।
ਬਾਹਰ ਆ ਜਾ। ਬਸ ਬਸ ਬਸ, ਚੱਲ ਅਗਲੇ ਨੂੰ। ਪੈ ਗਿਆ?
ਲਓ ਚਲੋ।
ਨਹੀਂ ਨਹੀਂ ਪਿਆ ਨਹੀਂ ਜੀ, ਤੇ ਬਣਾ ਲਾ ਇਹਨੂੰ।
ਚਲੋ ਚਲੋ ਫਿਰ ਕਦੇ।
ਬਣ ਗਿਆ? ਚੱਲ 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 ਜੀ। ਬਸ ਏਦਾਂ ਕਰਾਇਆ ਕਰ।
ਚੱਲਾਂ।
ਨਹੀਂ ਪਾ ਲੈਂਦੇ ਪਾ ਲੈਂਦੇ ਚਾਬੀ ਪੈ ਗਿਆ। ਚੱਲ ਹੋਰ ਥੋੜ੍ਹਾ। ਬਸ ਹੁਣ ਹੈ ਨਾ ਕਦਾਈ। ਚੱਲ ਆ ਇੱਕ ਉਹਨਾਂ ਨੂੰ ਪਾ ਲੈਂਦੇ ਪਾ ਲੈਂਦੇ, ਪਰ ਚਾਬੀ ਪਾ ਲੈਂਦੇ, ਚਾਬੀ ਪਾ ਲੈਂਦੇ ਉਹਨੂੰ।
ਚੱਲ ਇੱਧਰ ਆ। ਆ ਨਟ ਸੌਖੇ ਕਾ ਕਾਸੇ ਜਾਂਦੇ ਆ। ਚੱਲਾਂ।
ਆਹ ਪਿੱਛੇ ਕਰੋਸ ਵਾਲੇ ਆ ਨਾ। ਥੋੜਾ ਹੋਰ। ਬਸ ਹੋ ਗਿਆ ਉਹ ਟਾਇਟ ਪੂਰਾ।
ਪੂਰਾ।
ਮਿੱਟ ਆਪਣੇ ਤੈਨੂੰ ਮੈਂ ਚਾਬੀ ਦੇਣਾ ਬਾਅਦ ਜੀ ਦੇ ਕੋਈ ਪਿੱਛੇ ਚੈੱਕ ਕਰ ਲਈ।
ਚੱਲਾਂ। ਰੁਕ ਜਾ, ਚੱਲ।
ਨਹੀਂ ਪਾ ਲੈਂਦੇ ਪਰ ਪਾ ਲੈਂਦੇ।
ਚੱਲਾਂ। ਚੱਲ।
ਚੱਲ ਥੋੜਾ ਹੋਰ ਬਸ ਬਸ। ਬਾਅਦ ਚ ਨਾ ਜੀ ਚਾਬੀ ਨਾ ਕਰੀਆਂ, ਪਰ ਉਹ ਟਾਈਟ ਹੋ ਗਏ ਆ।
ਯਾਰ ਆ ਕੱਸੇ ਕਿ ਜਾਂਦੇ ਆ, ਇੱਧਰ ਲਿਆ।
ਉਹ ਨਹੀਂ ਨਹੀਂ ਇਦਾਂ ਨਹੀਂ ਨਾ ਪਰਤਾ ਮੁੜਾ ਕੇ ਖੋਲਣਾ ਨਾ, ਪਰ ਇਹਨਾਂ ਤੇ ਕਿਹੜਾ ਜ਼ੋਰ ਪੈਣਾ ਵਾ।
ਹਾਂ ਚੱਲਾਂ। ਚੱਲ।
ਚੱਲ ਬਸ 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 ਬਸ। ਮਿੱਟੂ ਇੱਧਰ ਆ ਸਾਈਡ ਵਾਲੇ ਨੂੰ ਪਾ ਲਈ ਮਿੱਟੂ ਚੰਗੀ ਤਰ੍ਹਾਂ।
ਚਲੋ।
ਚੱਲ ਵੀ ਹੋਰ ਕਸ ਦੇ ਸਾਈਡ ਵਾਲਾ ਪਰ ਹੋਰ ਕਸ। ਬਸ ਬਸ ਬਸ। ਹੁਣ ਦੇ ਚਾਬੀ, ਹੁਣ ਚੈੱਕ ਕਰੇ ਮਾੜਾ ਜਿਹਾ। ਚਾਬੀ ਨਾਲ ਦੇਖ ਕਿੰਨੇ ਟਾਈਟ ਹੋਇਆ ਜੀ। ਉਧਰੋਂ ਐਨ ਉਧਰੋਂ ਐਨ ਉਧਰੋਂ ਐਨ ਉਧਰੋਂ।
ਉਧਰੋਂ ਇਹਨੂੰ ਕਿ ਇਧਰੋਂ?
ਹਾਂ ਲਾਈਏ ਜ਼ੋਰ ਥੋੜਾ ਥੋੜਾ।
ਹਾਂ ਅਗਲਾ ਹੋਰ ਕਸ ਦੇ। ਬਸ ਤੂੰ ਜ਼ਿਆਦਾ ਭੰਬੀਰੀ ਨਹੀਂ ਨਾ ਕਮਾਈ ਪਰਤਾ। ਉਹਦਾ ਇਹ ਜ਼ਿਆਦਾ ਟਾਇਟ ਵੀ ਨਹੀਂ ਸੀਗੇ ਵੈਸੇ। ਬਸ ਬਸ ਜੀ ਬਸ ਬਸ ਬਸ। ਇੱਧਰਲਾ ਕਰ ਦੇ ਮਾੜੇ ਮਾੜੇ ਘੁਮਾ ਦੇ, ਚਾਬੀ ਨਾਲ ਘੁਮਾਉਂਦਾ ਮਾੜੇ ਮਾੜੇ।
ਇਹ ਕਰਦੀ ਆ ਥੋੜੇ ਥੋੜੇ ਹੋਰ। ਨਹੀਂ ਏਦਾਂ ਇਹਨਾਂ ਹੀ ਗੰਢਣੇ
ਉਹ
ਇਹ ਕਿਹੜਾ
ਘੁਮਾਉਣਾ।
ਨਹੀਂ ਓਏ, ਵਾਧੂ ਵਾਧੂ
ਖੁੱਲਣੇ ਆ, ਖਾਦ ਲੱਗ ਜਾਣੀ ਇਹਨਾਂ ਨੂੰ, ਇਹ ਜਾਣੀ ਨਹੀਂ ਕਿਤੇ ਵੀ।
ਵਾਧੂ ਕੱਸ ਹੋਇਆ ਵਾ।
ਆਹੋ ਜੀਤ ਮਾੜਾ ਮਾੜਾ ਕਸੀ ਬਾਲਾ ਨਹੀਂ ਲੋੜ। ਜੀਤ ਪਰੇ ਨੂੰ ਕਸ, ਉਧਰ ਨੂੰ ਹੋ ਕੇ ਇੱਧਰ ਨੂੰ। ਹਾਂ ਚੱਲ, ਹਾਂ ਲਾ ਦੇ ਹੋਰ ਮਾੜਾ।
ਇੱਥੇ ਕੱਸਦੀ ਆ ਨਟ।
ਬਾਈ ਜੀ ਆਪਾਂ ਇਹਨੂੰ ਛੋਕਰ ਲਾਤੇ, ਇਦਾਂ ਛੋਕਰ ਲਾਉਣੇ ਆ ਇਹਨੂੰ।
ਦੱਬ ਕੇ ਦੇਖੀਏ।
ਇਹ ਨਾ ਤਾਂ ਵੀ ਰੁਕ ਜਾ ਲੈ। ਇਹ ਨਾ ਪਰਾਲੀ ਵੜ ਜਾਂਦੀ ਆਦੀ, ਫਿਰ ਦਿੱਕਤ ਬਹੁਤ ਕਰਦੀ ਐ। ਇਦਾਂ ਛੋਕਰ ਲਾਣੇ ਆਪੇ ਤਾਂ ਨੂੰ ਹੋ ਜਾ ਕਰਨਾ ਇਹਨੇ। ਆ ਦੋ ਛੋਕਰ ਲਾ ਦਾਂਗੇ। ਪਾ ਦੇ ਜੀ ਇੱਧਰ ਵੀ। ਬਸ ਹਲੇ ਉੱਥੇ ਕਰੀ ਨੂੰ ਪੰਜਵੇਂ ਚ ਪਾ ਕੇ ਨਟ ਪਾ ਉੱਥੇ। ਉਹ ਨਟ ਪਾ ਦੇ ਨਾ।
ਇਹਦੇ ਚ ਪਾਉਣਾ
ਨਟ ਕਿੱਥੇ ਤੇਰਾ ਆਹ ਵਾਲਾ ਵੱਡਾ ਨਟ ਪਾ ਉੱਥੇ।
ਆਹ।
ਬਾ ਬਿਨਾਂ ਦੇ ਮਰੀ ਤੋਂ ਪਾ ਦੇ।
ਚੱਕ ਤਾਂ ਥੋੜੀ ਪੱਤੀ ਤੇਰੀ ਤਾਂ ਨਹੀਂ ਫੇਰ ਪੈਣਾ। ਪੱਤੀ ਤਾਂ ਚੱਕ ਲਿਆ, ਹੋਰ ਤਾਂ ਚੱਕ, ਹੋਰ ਤਾਂ ਤਾਂ ਤਾਂ। ਹਾਂ, ਇੱਥੇ ਪਾ ਬਸ, ਉਧਰੋਂ ਨਟ ਲੰਘਾ ਦੇ, ਇੱਧਰੋਂ ਮਰਜ਼ੀ ਲੰਘਾ ਦੇ। ਪੰਜਵੇਂ ਛੇ ਚ ਪਾ ਦੇ ਬਸ, ਪਿੱਛੇ ਆ ਬਸ। ਹੁਣ ਸਹੀ ਆ, ਬਸ ਸਹੀ ਆ।
ਲਾ ਦਵਾਂ ਟਿਮਰੀ?
ਕਿਹੜੀ ਢਿਮਰੀ ਪਾ ਰਿਹਾ ਤੇ ਕੋਈ ਨਹੀਂ, ਬਸ ਇੱਦਾਂ ਕੰਮ ਸੈੱਟ ਹੋਣਾ। ਇੱਦਾਂ ਲਾ ਤੇ ਬਾਈ ਜੀ ਆਪਾਂ ਇੱਥੋਂ ਵੈਲਡਿੰਗ ਕਰਨਾ ਇੱਕ ਐਂਗਲ, ਇੱਥੋਂ ਵੈਲਡਿੰਗ ਕਰਕੇ ਇੱਥੋਂ ਇੱਦਾਂ ਕੰਮ ਕਰੀ ਜਾਊ ਆਰਾਮ ਨਾਲ। ਜੋ ਪਰਾਲੀ ਆਈ ਇਹਨੇ ਆਪੇ ਵੇਲ ਦੇ ਦਿਆ ਕਰਨਾ ਮਾੜਾ ਜਿਹਾ, ਬਸ ਇੰਨਾ ਹੀ ਕੰਮ ਹੈ ਇਹਦਾ। ਪਿਛਲੀ ਵਾਰੀ ਪਰਾਲੀ ਅੜ ਜਾਂਦੀ, ਦਿੱਕਤ ਬਹੁਤ ਕਰਦਾ ਸੀਗਾ, ਮੁੜ ਕੇ ਮਸ਼ੀਨ ਚੱਕਣੀ ਪੈਂਦੀ। ਆਹ ਦੇ ਇੱਦਾਂ ਲਵਾਤਾ ਵੀਰ ਜੀ ਆਪਾਂ ਐਂਗਲ। ਆ ਦੇਖੋ, ਇੱਥੇ ਲਵਾਉਣਾ ਇਹਨੂੰ ਟਾਂਕਾ, ਇੱਦਾਂ ਕੰਮ ਕਰੀ ਜਾਊਗਾ ਵਧੀਆ ਸ਼ੋਕਰ ਏ। ਨਾਲੇ ਵਧੀਆ ਦੇ ਨਾਲ ਰਲਦਾ ਹੋਗਾ, ਜਲੂਸ ਨਹੀਂ ਨਿਕਲਿਆ। ਨਾਲੇ ਜੇ ਇਹਨਾਂ ਨੂੰ ਕੰਮ ਹੋ ਗਿਆ, ਪੇਂਟ ਮਾਰ ਦਾਂਗੇ ਇਹਨੂੰ। ਇੱਦਾਂ ਲੱਗ ਜੂਗਾ ਜੀ ਇਹ। ਬਾਕੀ ਹੈ ਹੀ ਸਹੀ ਹੈ ਤੇਰਾ ਸਿਸਟਮ ਇੱਥੇ। ਲਾ ਦੇ ਲੇਅਰ ਪੂਰੀ ਉੱਪਰਲੇ ਬੰਨੇ ਵੀ ਲੇਅਰ ਲਾ ਦੇ ਪੂਰੀ। ਆਪਾਂ ਰੰਗ ਮਾਰ ਦੇਣਾ ਤੇ ਸਪਰੇਅ ਲਿਆਂਦੀ ਨਾਲ ਹੀ ਆਪਾਂ। ਲੈ ਬਣ ਗਈ ਗੱਲ ਵਧੀਆ। ਇਹ ਹੁਣ ਤਾਂ ਕੰਪਨੀ ਵਾਲੇ ਲੱਗ ਪਏ ਲਾ ਕੇ ਦੇਣ ਸ਼ੋਕਰ ਸਾਰੀਆਂ ਨੂੰ ਆ ਕੇ, ਅੱਗੇ ਨਹੀਂ ਲਾਉਂਦੇ।
ਇਹ ਤੁਹਾਡੀ ਪਹਿਲੀ ਆਪਣੇ ਪਹਿਲੀ
ਨਹੀਂ ਨਹੀਂ, ਪਿਛਲੇ ਸਾਲ ਲਿਆਏ ਨਵੀਂ ਉਹ ਹੁਣ ਤਾਂ।
ਪਿਛਲੇ ਸਾਲ ਚਲਾਈ ਕਿ ਨਹੀਂ ਇਹਨੂੰ?
ਆਹੋ ਚਲਾਈ ਆ, ਡੇਢ ਦੋ ਸੌ ਕਿੱਲਾ ਆਲੂ ਲਾਤੇ।
ਆਹ ਦੱਸੋ ਹੁਣ ਇੱਧਰ ਅੰਕਲ ਜੀ, ਉਹਦੇ ਹਿਸਾਬ ਨਾਲ ਰਖਾਓ ਤੁਸੀਂ।
ਦੱਸਾਂ ਮੈਂ ਕਿੱਦਾਂ ਲਿਆ ਯਾਰ।
ਸਹੀ ਆਈ ਆ।
ਇੱਕ ਵਾਸ਼ਲ ਹੋਰ ਜਿਹੜੀ ਮੈਂ ਇੱਕ ਭਾਈ ਆ ਇੱਥੇ, ਇੱਕ ਆ ਗਈ ਦੂਸਰੀ ਹੈਗੀ ਵਾਸ਼ਲ, ਦੇਖ ਦੇ ਬਸ ਸਹੀ ਆ ਵੀ ਆ ਜਾਣੀ ਆ।
ਥੱਲੇ ਵੀ ਪਈ
ਕਿੱਦਾਂ ਕੁਮਰ ਕੀ ਵਾਲਾ?
ਆ, ਫਿਟਿੰਗ ਹੋ ਗਈ ਇਹਦੀ, ਆ ਦੇਖ ਲਓ।
ਬਸ ਹੋ ਗਿਆ ਕੰਮ, ਦੋ ਮਿੰਟ ਦਾ ਕੰਮ ਆ। ਇਹ ਵੀ ਐਂਗਲ ਦੀ ਮਤਲਬ ਸੈਟਿੰਗ ਕਰਨੀ ਪੈਣੀ ਜੀ ਮਾੜੀ ਆਪਾਂ ਨੂੰ। ਆਹ ਦੇ ਪੜਤਾ
ਕਿਉਂ ਸਹੀ ਤੇ ਆ।
ਏਦਾਂ ਪਰਾਲੀ ਅੜੂਗੀ ਤੇ ਬਸ ਏਦਾਂ ਹੋਇਆ ਕਰਨਾ ਮਾੜਾ ਬਾਈ, ਇੰਨਾ ਹੀ ਕੰਮ ਹੈ ਇਹਦਾ ਬਸ।
ਆਹੋ,
ਇੱਥੇ ਜੀ ਅੰਦਰ ਇੱਕ ਵਾਰ ਨਿੱਕੀ ਵਾਸ਼ਲ ਪਾਉਣੀ ਆਪਾਂ।
ਸਹੀ ਆ।
ਆਹ ਜ਼ੋਰ ਪਾਉਂਦੀ ਆ ਵਾਸ਼ਲੇ ਤੇ, ਜਿੱਦਾਂ ਨਿੱਕੀ ਨਹੀਂ ਪਾਈ ਅੰਦਰ ਰਬੜ ਤੇ, ਆਹ ਤੇ ਏਦਾਂ ਪਾਉਣੀ ਆ। ਆਹ ਵੀ ਪਾ ਲੈਂਦੇ। ਬਾਈ ਦੀ ਫਿਟਿੰਗ ਆਪਾਂ ਕਰ ਦਿੱਤੀ ਆ। ਆਹ ਦੇਖੋ ਹੁਣ ਆਹ ਠੀਕ ਆ ਵਰਤੇ ਅਜੀਤ ਨਾਲ ਨਹੀਂ ਲੱਗਦਾ, ਸਹੀ ਆ ਬਾ।
ਕਰਤੀ ਆ। ਹਾਂਜੀ ਹਾਂਜੀ।
ਇੰਨੇ ਨੇ ਦੇ ਦੇਣਾ ਕੰਮ ਬਸ। ਇੰਨਾ ਚੱਕਿਆ ਕਿ ਪਰਾਲੀ ਆਓ ਜਾਣੀ ਬੁੜਕ ਕੇ ਬਾਹਰ।
ਸਹੀ ਆ।
ਇੰਨੇ ਦੀ ਗੱਲ ਵਾ, ਇੰਨੇ ਦੀ।
ਉਹਨੇ ਫੇਰ ਪਰਾਲੀ ਨਿਕਲ ਗਈ।
ਇਹਦੇ ਅੰਦਰ ਬਾਹਰ ਇੱਕ ਨਿੱਕੀ ਵਾਸ਼ ਲੈਣੀ ਆਪਣੇ ਕੋਲ ਹੈਗੀ ਅਜੀਤ ਕਿ ਨਹੀਂ?
ਲੱਭ ਲੈਨੇ ਆ।
ਛੋਟੀ ਵਾਸ਼ ਅੰਦਰ ਬਾਹਰ ਹੋਣੀ ਚਾਹੀਦੀ ਇਹਦੇ ਬਸ। ਇਹ ਆ ਦੇ ਇਹਦੇ ਕੱਲੀ ਇੱਕ ਅੰਦਰ ਬਾਹਰ ਵਾਸ਼ਲ ਪਾ ਦੇ, ਇਹਨੂੰ ਹੋਰ ਮਲਾਈ ਨੂੰ ਚੱਲਣਾ ਦੇ ਹੈਂ।
ਲਿਆਵਾਂ ਲੱਭ ਕੇ? ਆ ਲਿਆਉਂਦੇ ਆ ਪਾ ਕੇ।
ਇੱਕ ਲਿਆ ਦੇ ਅੰਦਰ ਬਾਹਰ ਪੈਣ ਵਾਲੀ। ਮੈਨੂੰ ਖੋਲ ਲਾ ਉਹਨੇ ਚਿਰ ਲਿਆ ਫੜਾੜ। ਉੱਨੀ ਦੀ ਚਾਬੀ ਕਿੱਥੇ ਆ? ਲੈ ਪਰ ਹੁਣ ਕੰਮ ਹੋਇਆ ਸੈੱਟ, ਹੁਣ ਦੇਖਣ ਦੀ ਲੋੜ ਨਹੀਂ ਆਪਾਂ ਨੂੰ, ਹਨਾ?
ਹਾਂਜੀ, ਰੰਗ ਰੁੰਗ ਮਾਰ ਦਿੰਨੇ ਆ ਹੁਣ। ਸਪਰੇ ਮਾਰ ਦਈਏ।
ਹਾਂ, ਸਪਰੇਅ ਕਰਦੇ ਇਹਨੂੰ ਕਰਦੇ, ਹੋ ਗਿਆ ਕੰਮ ਇਹਦਾ ਪੱਕਾ। ਕਰਤਾ ਨਾ ਉੱਪਰ ਕਰਨ ਨੂੰ, ਕੱਲੇ ਐਂਗਲ ਨੂੰ ਕਰਨੀ ਆ।
ਬਣਾ।
ਇਧਰੋਂ ਮਸ਼ੀਨ ਨਾਲ ਬੇੜੀ ਬਸ ਇੱਥੋਂ ਲੱਗ ਜਾ, ਉਹਨੂੰ ਅੱਗੇ ਨਾ ਪਾਈ।
ਆ ਲੋ ਬਾਸ਼ਲ।
ਆਹ ਦੇ ਇੱਕ ਵਾਸ਼ਲ ਵੀ ਆ ਕਿਹੜੀ ਇਹਦੇ ਵਿੱਚ ਲਗਾਈ ਜਾਣੀ।
ਥੋੜੀ ਜਿਹੀ ਹੁੰਦੀ
ਮੈਂ ਖੋਲ ਕੇ ਦੇਖਾਂ ਕਿੰਨੀ ਕੁ ਆ, ਅੰਦਰ ਵੜ ਜੂ ਉਹਦੇ।
ਆ ਦੇ ਇੱਕ ਹੋਰ ਆ ਗਿਆ।
ਆਇਆ ਨਹੀਂ, ਆਇਆ ਨਹੀਂ।
ਆ। ਡਨ ਵਾ ਨਾ ਪੂਰਾ, ਇਹਨੂੰ ਕਰ ਦਵਾਂ ਨਾ।
ਜਿਹੜਾ ਇਹਨੂੰ ਕਰ, ਇਹਨੂੰ ਬਾਤ ਇਹਨੂੰ ਨਹੀਂ ਕਰਨਾ, ਇਹ ਆਪੇ ਲੋਕ ਕੱਲਾ ਐਂਗਲ ਕਰ, ਕੱਲਾ ਐਂਗਲ ਕਰ ਦੇ।
ਨਹੀਂ ਨਹੀਂ, ਆਹੋ ਇੱਥੇ ਇੱਥੇ ਆਹੋ ਐਂਗਲ ਤੇ ਕਰੂੰਗਾ ਪਹਿਲਾਂ।
ਉਮਰ ਦੇ ਪਿੱਛੇ ਜਿਹੜੀ ਮਾੜਾ ਉੱਤੇ ਨਾ ਪੈ ਜਾ, ਹਵਾ ਨਹੀਂ ਇੰਜੀ ਨਾ ਪੈ ਜਾਵੇ। ਆ ਆਹੀ ਪਾ ਦਵਾ ਉੱਪਰ ਕਰਦੀ ਹਾਥ ਕਾ ਕਿਹੜੀ ਮੇਰੇ ਕੋਲ। ਹਾਂ
ਸਹੀ ਆ।
ਸਹੀ ਆ, ਗਰਮੀ ਕੰਮ ਪਾ ਦਵਾਂ ਇਹ।
ਆ ਗਿਆ।
ਬਸ ਪਿੱਛੇ ਜ਼ਰੂਰ ਨਾ ਕੱਢੇ, ਬਸ ਸ਼ੋਕਰ ਇਹਨੂੰ ਕਰ ਲਾ ਮਾੜੀ ਜਿਹੀ। ਸ਼ੋਕਰ ਤੇ ਮਾਰਨੀ ਆ। ਆਹ ਪੱਤੀ ਤੇ ਪਈ ਜਾਂਦੀ, ਪੱਤੀ ਕੱਪੜਾ ਲੈ ਕੇ ਸਾਫ਼ ਕਰ ਦੇ ਨਾਲ ਹੀ।
ਕਿਹੜੀ ਪੱਤੀ?
ਆਹ ਪੱਤੀ ਤੇ ਪੈ ਗਈ ਕਾਲੇ ਕੱਪੜੇ।
ਔਖ ਨਹੀਂ ਹੁੰਦਾ ਉੱਤੇ।
ਨਹੀਂ ਨਹੀਂ, ਉੱਤੇ ਨਹੀਂ ਪਾਉਣੀ। ਤੂੰ ਕਰ ਕਰ, ਕੋਈ ਨਹੀਂ ਕਰ ਜੋ ਕਰ।
ਉੱਤੇ ਪਈ ਆ, ਥੱਲੇ ਨਹੀਂ ਪਈ।
ਕੱਪੜਾ ਮਾਰ ਦੇ ਨਾਲ ਹੀ ਗਿੱਲੀ ਗਿੱਲੀ ਨੂੰ ਕੱਪੜਾ ਮਾਰ ਦੇ ਬਾਈ, ਇਹਨੂੰ ਕੀ ਹੋਣਾ?
ਉੱਤੇ ਪਈ ਆ, ਥੱਲੇ ਨਹੀਂ ਪਈ।
ਆਹੋ, ਉੱਤੇ ਪਈ ਆ।
ਆਹੋ।
ਹਾਂਜੀ ਬਾਈ ਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲੇ ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਕੋਈ ਜਾਂਦਾ ਨਹੀਂ ਵੀਡੀਓ ਦੇਖ ਕੇ ਤੇ ਇੰਨੀ ਸਾਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਆ, ਤੇ ਫੇਰ ਹੀ ਇਹ ਵੀਡੀਓ ਬਣਾ ਸਕਦੇ ਆ, ਫੇਰ ਹੀ ਦਿਲ ਕਰਦਾ ਵੀਡੀਓ ਬਣਾਉਣ ਦਾ। ਲਾਈਕ ਕਮੈਂਟ ਜ਼ਰੂਰ ਬਾਈ ਜੀ ਕਰਿਆ ਕਰੋ। ਚਲੋ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਲੋਗ 'ਚ। ਇਹਦੀ ਕਰਦੇ ਸਮਾਪਤੀ ਆਪਾਂ ਇੱਥੇ। ਹੁਣ ਕੰਮ ਹੋ ਗਿਆ ਕੰਪਲੀਟ ਇਹਦਾ। ਪਿਸਤੌਲ ਵੀ ਇਹਦੇ ਠੀਕ ਹੋ ਗਏ ਖਾਦ ਵਾਲੇ ਤੇ ਸ਼ੋਕਰ ਵੀ ਲੱਗ ਗਏ। ਇਹਨੂੰ ਹੁਣ ਆਪਾਂ ਲਾ ਦੇਣਾ ਬਸ। ਹੁਣ ਗਰੀਸ ਕਰਨੀ ਆ, ਉਹ ਕਿਸੇ ਦਿਨ ਕਰ ਦਾਂਗੇ। ਹਾਲੇ ਲੱਗ ਜਾ ਕੇ, ਹਾਲੇ ਟਾਈਮ ਹੈਗਾ ਆਪਣੇ ਕੋਲ। ਮੇਨ ਕੰਮ ਸ਼ੋਕਰਾਂ ਦਾ ਹੈਗਾ ਜ਼ਿਆਦਾ, ਇਹ ਨਿਬੜ ਗਿਆ।